ਮੇਰੀ ਰਿਕੁਐਸਟ ਹੈ ਕਿ ਇਸ ਮੂਵਮੈਂਟ ਨੂੰ, ਇਸ ਸਾਰੀ ਗੱਲ ਨੂੰ ਆਪਾਂ ਬਿਲਕੁਲ ਕਿਸੇ ਤਰੀਕਾ ਦੇ ਮਾਰ ਧਾੜ 'ਚ ਨਹੀਂ ਪੈਣਾ, ਕਿਸੇ ਨੂੰ ਕੋਈ ਜਿਸਮਾਨੀ ਨੁਕਸਾਨ ਨਹੀਂ ਪਹੁੰਚਾਉਣਾ। ਅਗਰ ਕੋਈ ਕ੍ਰਿਮੀਨਲ ਗੈਰ ਪ- ਪੰਜਾਬੀ ਜਾਂ ਪ੍ਰਵਾਸੀ ਕ੍ਰਿਮੀਨਲ ਐਕਟੀਵਿਟੀਜ਼ ਕਰਦਾ, ਉਹਨੂੰ ਪੁਲਿਸ ਨੂੰ ਹੈਂਡਓਵਰ ਕਰੋ, ਉਹ ਉਹਨੂੰ ਅਹ, ਕਰਨਗੇ, ਬਣਦੀ ਸਜ਼ਾ ਦੇਣਗੇ। ਲੇਕਿਨ ਆਪਾਂ ਆਪਣੇ ਹੱਥਾਂ ਵਿੱਚ ਕਾਨੂੰਨ ਲੈ ਕੇ ਕਿਸੇ ਤਰ੍ਹਾਂ ਇਸ ਪ- ਅ, ਪੰਜਾਬੀ ਬਨਾਮ ਗੈਰ ਪੰਜਾਬੀ ਮੁਸ- ਮਸਲੇ ਨੂੰ ਕਿਸੇ ਤਰ੍ਹਾਂ ਦਾ ਆਪਾਂ ਕੋਈ ਵਾਇਲੈਂਟ ਮੀਨਸ ਅਡਾਪਟ ਨਹੀਂ ਕਰਨੇ। ਮੇਰੀ ਫਿਰ ਅਪੀਲ ਹੈ ਕਿ ਸ਼ਰਾਰਤੀ ਅਨਸਰ ਔਰ ਬਹੁਤ ਸਾਰੀਆਂ ਏਜੰਸੀਆਂ ਇਨਵੋਲਵਡ ਨੇ, ਉਹ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰ- ਤਰੀਕੇ ਨਾਲ ਇਸ ਨੂੰ ਵਾਇਲੈਂਟ ਟਰਨ ਦੇਣਾ ਚਾਹਣਗੇ ਕਿ ਕਿਤੇ ਨਾ ਕਿਤੇ ਅਸੀਂ ਕਤਲੋਗਾਰਤ ਕਰਾ ਦਈਏ ਤਾਂ ਕਿ ਜਿਹੜਾ ਮੁੱਦਾ ਵਾ ਇਹਨੂੰ ਫਿਰ ਸਟੇਟ ਕੋਲ ਪਾਵਰ ਆ ਜਾਂਦੀ ਕਿ ਹੁਣ ਕਿਉਂਕਿ ਬਹੁਤ ਜ਼ਿਆਦਾ ਕਤਲੋਗਾਰਤ ਹੋ ਗਈ ਜਾਂ ਅ, ਇਹ ਜਿਹੜਾ ਸਾਡੇ ਵੱਸੋਂ ਬਾਹਰ ਹੋ ਗਿਆ, ਤੇ ਫਿਰ ਉਹ ਤੁਹਾਡੀ ਇਸ ਮੂਵਮੈਂਟ ਨੂੰ ਕਿਲ ਕਰ ਦੇਣਗੇ, ਮਾਰ ਦੇਣਗੇ। ਇਸ ਲਈ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਸਿਰਫ ਇਹ ਅਪੀਲ ਆ ਕਿ ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਬਿਲਕੁਲ ਸ਼ਾਂਤਮਈ ਢੰਗ ਨਾਲ, ਜਿਵੇਂ ਕਿਸਾਨਾਂ ਨੇ ਦਿੱਲੀ ਵਿੱਚ ਅੰਦੋਲਨ ਕੀਤਾ ਡੇਢ ਸਾਲ, ਕਿਸੇ ਦੀ ਚੀਚੀ ਨੂੰ ਝਰੀਟ ਨਹੀਂ ਆਉਣ ਦਿੱਤੀ। ਮੈਂ ਸਭ ਨੂੰ ਅਪੀਲ ਕਰੂੰਗਾ ਕਿ ਅਸੀਂ ਇਸ ਨੂੰ ਪੀਸਫੁਲ ਢੰਗ ਨਾਲ, ਡੈਮੋਕ੍ਰੈਟਿਕ ਢੰਗ ਨਾਲ ਇਹਦਾ ਪ੍ਰਚਾਰ ਕਰਨਾ ਵਾ ਕਿ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਕਾਨੂੰਨ ਬਣਾ ਕੇ ਦੂਸਰੇ ਸੂਬਿਆਂ ਦੀ ਤਰਜ਼ ਤੇ ਸਾਡੇ ਸੂਬੇ ਨੂੰ ਅ, ਦੀ ਡੈਮੋਗ੍ਰਾਫੀ ਨੂੰ, ਆਬਾਦੀ ਦੇ ਸੰਤੁਲਨ ਨੂੰ, ਸਾਡੇ ਸੱਭਿਆਚਾਰ ਤੇ ਸਾਡੀ ਜ਼ੁਬਾਨ ਨੂੰ, ਸਾਡੇ ਪਹਿਰਾਵੇ ਨੂੰ ਮਹਿਫੂਜ਼ ਕੀਤਾ ਜਾਵੇ। ਇਹੀ ਇੱਕ ਆਪਣਾ ਸੋਲ ਏਮ ਹੈ।